ਹਾਂਜੀ ਭਾਜੀ, ਅੱਜ ਗੀਤਕਾਰਾਂ ਦੇ ਮੇਲੇ ਦਾ ਪੋਸਟਰ ਰਿਲੀਜ਼ ਹੋਣਾ, ਉਹਨਾਂ ਬਾਰੇ ਤੁਹਾਡੇ ਕੀ ਵਿਚਾਰ ਆ?
ਸਭ ਤੋਂ ਪਹਿਲਾਂ ਤਾਂ ਮੈਂ ਮਹਾ ਪੰਜਾਬ ਚੈਨਲ ਜੋ ਹੈ USA ਤੋਂ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਵਾਗਤ ਕਰਦਾ ਇੱਥੇ ਪਹੁੰਚਣ ਤੇ। ਤੇ ਦੂਸਰੀ ਗੱਲ, ਜੇ ਆਪਾਂ ਜਿਹੜਾ ਤੁਸੀਂ ਸਵਾਲ ਕੀਤਾ ਹੈ, ਉਹਦੇ ਸੰਬੰਧ ਵਿੱਚ ਮੈਂ ਗੱਲ ਕਰਾਂ ਕਿ ਵਿਸ਼ਵ ਪੰਜਾਬੀ ਗੀਤਕਾਰ ਪਰਿਵਾਰ, ਜੋ ਕਿ ਸਾਡੇ ਬਹੁਤ ਹੀ ਮਤਲਬ ਮਾਣਯੋਗ ਗੀਤਕਾਰ ਜਿਹੜੇ ਹੈਗੇ ਨੇ Bhatti Bhariwala, ਉਹਨਾਂ ਦੀ ਕਮਾਂਡ ਦੇ ਹੇਠ ਸਾਰੇ ਗੀਤਕਾਰ ਜਿਹੜੇ ਹੈਗੇ ਨੇ ਉਹ ਇਕੱਠੇ ਹੋਏ ਨੇ ਇੱਕ ਪਰਿਵਾਰ ਦੀ ਵਾਂਗੂ। ਤਦ ਹੀ ਜਿਹੜਾ ਇਹ ਇਕੱਠ ਹੈ, ਇਹਦਾ ਜਿਹੜਾ ਲੋਗੋ ਹੈ, ਇਹਦਾ ਨਾਮ ਹੀ ਇਹੀ ਰੱਖਿਆ ਗਿਆ, ਵਿਸ਼ਵ ਪੰਜਾਬੀ ਗੀਤਕਾਰ ਪਰਿਵਾਰ। ਤੇ ਅੱਜ ਉਸ ਜਿਹੜਾ 22 ਤਰੀਕ, 22 ਫਰਵਰੀ 2025 ਨੂੰ ਇੱਥੇ ਗੀਤਕਾਰਾਂ ਦਾ ਮੇਲਾ ਲੱਗਣਾ ਹੈ, ਗੀਤਕਾਰ ਇਕੱਠੇ ਹੋਣੇ ਨੇ ਤੇ ਉਹਦੇ ਸੰਬੰਧ ਵਿੱਚ ਅੱਜ ਜਿਹੜਾ ਹੈਗਾ ਪੋਸਟਰ ਰਿਲੀਜ਼ ਕੀਤਾ ਜਾ ਰਿਹਾ ਔਰ 22 ਤਰੀਕ, 22 ਫਰਵਰੀ 2025 ਨੂੰ ਜਿਹੜਾ ਹੈਗਾ ਇਹ ਇੱਥੇ ਮੇਲਾ ਲੱਗਣਾ, ਇਕੱਠ ਹੋਣਾ ਹੈ ਤੇ ਉਹਦੇ ਵਿੱਚ ਜਿਹੜੇ ਗੀਤਕਾਰ ਸਾਡੇ ਜਿਹੜੇ ਹੈਗੇ ਨੇ, ਮਹਾਰਥੀ ਗੀਤਕਾਰ ਨੇ ਤੇ ਉਸ ਤੋਂ ਬਾਅਦ 'ਚ ਜਿਹੜੇ ਇਸ ਟਾਈਮ ਚੱਲ ਰਹੇ ਨੇ ਜਾਂ ਨਵੀਂ ਪਨੀਰੀ ਇਹਦੇ ਵਿੱਚ ਆ ਰਹੀ ਹੈ, ਉਹਨਾਂ ਸਾਰਿਆਂ ਨੂੰ ਅਸੀਂ ਜਿਹੜਾ ਹੈਗਾ ਉਹ ਇੱਥੇ ਮਤਲਬ ਪਹੁੰਚਣ ਤੇ ਜੀ ਆਇਆਂ ਕਰਾਂਗੇ। ਤੇ ਉਸ ਤੋਂ ਬਾਅਦ 'ਚ ਸਾਰੇ ਜਿੰਨੇ ਵੀ ਇੱਥੇ ਗੀਤਕਾਰ ਆਉਣਗੇ ਜਾਂ ਜਿੱਥੇ ਜਿੰਨੇ ਵੀ ਲੋਕੀ ਇਹਦੇ ਵਿੱਚ ਸ਼ਮੂਲੀਅਤ ਕਰਨਗੇ, ਅਸੀਂ ਉਹਨਾਂ ਦਾ ਰੋਟੀ ਪਾਣੀ ਦਾ ਪ੍ਰਬੰਧ, ਚਾਹ ਪਾਣੀ ਦਾ ਪ੍ਰਬੰਧ ਜਿਹੜਾ ਹੈਗਾ ਸਾਡੇ ਵੱਲੋਂ ਜੋ ਵੀ ਤਿਲ ਫੁੱਲ ਹੈ, ਉਹ ਵੀ ਅਸੀਂ ਕੀਤਾ ਹੋਇਆ ਹੈ। ਤੇ ਕਿਉਂਕਿ ਆਏ ਸੱਜਣ ਕਾ ਆਦਰ ਨਹੀਂ, ਤੁਰਤ ਨਾ ਪੂਛੀ ਬਾਤ, ਤੁਲਸੀ ਐਸੇ ਮਿੱਤਰ ਕੇ ਸਿਰ ਮੇਂ ਡਾਲੋ ਖਾਕ। ਤੇ ਆਏ ਸੱਜਣਾ ਮਿੱਤਰਾਂ ਨੂੰ ਅਸੀਂ ਦੁੱਖ ਤਕਲੀਫਾਂ ਸੁਣਾਂਗੇ ਤੇ ਉਹ ਤੋਂ ਬਾਅਦ ਵਿੱਚ ਉਹਨਾਂ ਦੀ ਗੀਤਕਾਰੀ ਦੇ ਬਾਰੇ ਉਹਨਾਂ ਦੇ ਨਾਲ ਬਹੁਤ ਸਾਰੀਆਂ ਗੱਲਾਂ ਕਰਾਂਗੇ। ਸੋ ਮਤਲਬ ਕਿ ਬਹੁਤ ਕੁਝ ਨਾ ਕਹਿੰਦਾ ਹੋਇਆ, ਬਸ ਇਹੋ ਸੱਦਾ ਦੇਣਾ ਹੈ ਸਾਰੇ ਗੀਤਕਾਰਾਂ ਨੂੰ, ਸਾਰੇ ਕਲਾਕਾਰਾਂ ਨੂੰ ਤੇ ਸਾਰੇ ਕਲਾ ਪ੍ਰੇਮੀਆਂ ਨੂੰ ਕਿ ਉਹ 22 ਫਰਵਰੀ 2025 ਨੂੰ ਪੰਜਾਬੀ ਭਵਨ ਲੁਧਿਆਣਾ ਜ਼ਰੂਰ ਪਹੁੰਚਣ। 11 ਵਜੇ ਤੋਂ ਲੈ ਕੇ 5 ਵਜੇ ਤੱਕ ਇਹ ਮੇਲਾ ਚੱਲਣਾ ਹੈ। ਇਹ ਤੁਹਾਡਾ ਆਪਣਾ ਮੇਲਾ ਹੈ, ਤੁਹਾਡਾ ਆਪਣਾ ਪਰਿਵਾਰ ਹੈ, ਤੁਹਾਡੀਆਂ ਆਪਣੀਆਂ ਜਿਹੜੀਆਂ ਇੱਥੇ ਕਲਮਾਂ ਨੇ ਜਿਹੜੀਆਂ ਹੈਗੀਆਂ ਉਹ ਇੱਥੇ ਆਪੋ ਆਪਣੀ ਜਿਹੜੇ ਜੌਹਰ ਦਿਖਾਉਣੇ ਨੇ। ਜਿਸ ਤਰ੍ਹਾਂ ਲਿਖਿਆ ਵੀ ਤੂੰ ਕਲਮੇ ਬਹੁਤ ਮਹਾਨ ਹੈ, ਤੇਰੀ ਸਾਰ ਜਾਣਦਾ ਕੋਈ ਕੋਈ, ਜੋਬਨ ਤਾਂ ਆਉਂਦਾ ਹਰ ਇੱਕ ਤੇ ਜੋਬਨ ਨੂੰ ਮਾਣਦਾ ਕੋਈ ਕੋਈ, ਗੱਲ ਤਾਂ ਹਰ ਕੋਈ ਸੁਣਦਾ ਕਰਦਾ, ਪਰ ਗੱਲ ਨੂੰ ਛਾਣਦਾ ਕੋਈ ਕੋਈ। ਇਸ ਕਰਕੇ ਮੈਂ ਸਮਝਦਾ ਕਿ ਤੁਸੀਂ ਇੱਥੇ ਆਓ, ਗੱਲਾਂ ਬਾਤਾਂ ਸੁਣੋ, ਗੱਲਾਂ ਬਾਤਾਂ ਕਰੋ, ਉਹਨਾਂ ਗੱਲਾਂ ਦੇ ਵਿੱਚੋਂ ਮਤਲਬ ਜਿਹੜਾ ਹੈਗਾ ਅੱਗੇ ਤੇ ਅੱਗੇ ਮਤਲਬ ਜਿਹੜੀ ਹੈਗੀ ਆ ਆਪਾਂ ਪੰਜਾਬੀ ਗੀਤਕਾਰੀ ਨੂੰ ਅੱਗੇ ਲੈ ਕੇ ਜਾਈਏ। ਤੇ ਇਸ ਕਰਕੇ ਮੈਂ ਸਭ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਰਮਨ ਸੰਧੂ ਜੀ।
ਭੇਜਣ ਤੇ ਮੈਨੂੰ ਯਕੀਨ ਹੀ ਨਹੀਂ ਹੈਗਾ।
ਮੈਡਮ ਦੀ ਫੋਟੋ ਕੱਟੀ ਹੈ।
ਸੁੱਖ ਚਮਕੀਲਾ ਕਿੱਥੇ ਆ? ਆ ਯਾਰ, ਆ ਸੁੱਖ।
ਵੇਟ, ਵੇਟ, ਸਾਹਮਣੇ। ਹੋ ਗਈ। ਓਕੇ ਜੀ।